ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਮਿਹਰ ਬਖਸ਼ਿਸ਼ ਹੋਈ ਹੈ ਅਪਾਰ। ਹੋਏ ਨੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਪਾਠ, ਚਾਹ ਪਾਣੀ, ਦੇਗ ਪ੍ਰਸ਼ਾਦ ਦੀ ਸੇਵਾ ਸ੍ਰੀ ਕੁਲਦੀਪ ਜੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਆਈ ਹੈ। ਸੋ ਖੀਰ ਦੇ ਪ੍ਰਸ਼ਾਦ ਦੀ ਸੇਵਾ ਥਾਣੇਦਾਰ ਸਾਹਿਬ ਸ੍ਰੀ ਜਨਕ ਰਾਜ ਜੀ ਵੱਲੋਂ ਆਈ ਹੈ। ਹੋਰ ਆਪ ਸਭ ਦੀਆਂ ਸੇਵਾਵਾਂ ਜਿਹੜੀਆਂ ਨੇ ਗੁਰੂ ਪਿਆਰਿਓ, ਸੰਗਰਾਂਦ ਦੇ ਸੰਬੰਧ ਵਿੱਚ ਆਈਆਂ ਨੇ। 14 ਤਰੀਕ ਨੂੰ ਦਿਨ ਬੁੱਧਵਾਰ ਸੰਗਰਾਂਦ ਆ ਰਹੀ ਹੈ। ਸੋ ਮਾਘ ਦਾ ਮਹੀਨਾ, ਮਾਘੀ ਦਾ ਜਿਹੜਾ ਹੈ ਉਹ ਚੜ੍ਹੇਗਾ। ਸੋ ਆਪ ਸਭ ਦੀਆਂ ਸੇਵਾਵਾਂ ਜਿਹੜੀਆਂ ਹੁੰਦੀਆਂ ਨੇ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਰਪਣ ਹੁੰਦੀਆਂ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਿਆਰੋ ਜਗਤ ਗੁਰੂ ਨੇ, ਸਮਰੱਥ ਗੁਰੂ ਨੇ, ਪੂਰਨ ਗੁਰੂ ਨੇ। ਤੇ ਜਦੋਂ ਵੀ ਟਾਈਮ ਸਮਾਂ ਮਿਲੇ ਤੁਹਾਨੂੰ, ਤੇ ਪਿਆਰੋ ਇਸ ਗੱਲ ਤੇ ਗੌਰ ਕਰਿਓ ਕਿ ਜਦੋਂ ਹੁਕਮਨਾਮਾ ਹੁੰਦਾ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਉੱਠ ਕੇ ਦਰਸ਼ਨ ਕਰਿਆ ਕਰੋ, ਕਿਉਂਕਿ ਸਤਿਗੁਰੂ ਦੂਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜਦੋਂ ਖਡੂਰ ਸਾਹਿਬ ਰਹਿੰਦੇ ਸਨ ਨਾ, ਤੇ ਪਿਆਰਿਓ ਗੁਰੂ ਨਾਨਕ ਦੇਵ ਜੀ ਦੀ ਉਹਨਾਂ ਕੋਲ ਪੋਥੀ ਸੀ ਗੁਰਬਾਣੀ ਦੀ, ਤੇ ਉਹ ਦਰਸ਼ਨ ਕਰਿਆ ਕਰਦੇ ਸਨ ਤੇ ਸੰਗਤਾਂ ਨੂੰ ਵੀ ਕਰਾਇਆ ਕਰਦੇ ਸਨ। ਤੇ ਦਰਸ਼ਨ ਕਰਦਿਆਂ ਹੀ ਕਈਆਂ ਦੇ ਦੁੱਖ ਦੂਰ ਹੋ ਜਾਂਦੇ ਸਨ। ਇਸ ਕਰਕੇ ਪਿਆਰਿਓ, ਜੋ ਹੁਕਮ ਹੈ ਨਾ ਸਤਿਗੁਰੂ ਜੀ ਦਾ, ਨਾਨਕ ਦੁਖੀਆ ਸਭ ਸੰਸਾਰ, ਕਿ ਸਾਰਾ ਸੰਸਾਰ ਕਿਸੇ ਨਾ ਕਿਸੇ ਪਾਸਿਓਂ ਦੁਖੀ ਹੈ, ਤੇ ਦੁੱਖਾਂ ਦਾ ਜੋ ਇਲਾਜ ਗੁਰਬਾਣੀ ਹੈ। ਹਰ ਕੋ ਨਾਮ ਔਖਦ ਹੈ। ਸੋ ਪਿਆਰਿਓ, ਸਰਬ ਦੁੱਖਾਂ ਸੁੱਖਾਂ ਕਾ ਦਾਤਾ ਸੁਆਮੀ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ। ਪਹਿਲਾਂ ਵੀ ਬੇਨਤੀ ਕੀਤੀ ਹੈ ਆਪ ਜੀ ਨੂੰ, ਅੱਜ ਫਿਰ ਕਰਦੇ ਪਏ ਹਾਂ। ਜਦੋਂ ਆਪਾਂ ਗੁਰੂ ਸਾਹਿਬ ਦਾ ਹੁਕਮਨਾਮਾ ਲੈਂਦੇ ਹਾਂ ਨਾ, ਆਪਾਂ ਸੁਣਦੇ ਹਾਂ ਬੈਠ ਕੇ, ਹੁਕਮਨਾਮੇ ਤੋਂ ਬਾਅਦ ਉੱਠ ਕੇ ਦਰਸ਼ਨ ਕਰਿਆ ਕਰੋ। ਹੁਣ ਮੇਰੀ ਬੇਨਤੀ ਪ੍ਰਵਾਨ ਕਰੋ, ਵਾਰੀ ਵਾਰੀ ਇੱਧਰੋਂ ਹੋ ਕੇ ਦਰਸ਼ਨ ਕਰੋ ਮਹਾਰਾਜ ਦੇ, ਕਿਉਂਕਿ ਸਾਡੀਆਂ ਕਈ ਚਿੰਤਾਵਾਂ, ਦੁੱਖ, ਫਿਕਰ ਜਿਹੜੇ ਨੇ, ਉਹ ਧੰਨ ਗੁਰੂ ਗ੍ਰੰਥ ਸਾਹਿਬ ਦੂਰ ਕਰ ਦਿੰਦੇ ਨੇ। ਤੇ ਜਿਨ੍ਹਾਂ ਨੂੰ ਦਰਸ਼ਨ ਹੁੰਦੇ ਨੇ ਗੁਰੂ ਮਹਾਰਾਜ ਦੇ, ਉਹ ਭਾਗਾਂ ਕਰਮਾਂ ਵਾਲੇ ਹੁੰਦੇ ਨੇ, ਕਿਉਂਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਆਪਾਂ ਗੁਰਬਾਣੀ ਸੁਣਦੇ ਪੜ੍ਹਦੇ ਹਾਂ। ਤੇ ਪਿਆਰਿਓ, ਸਾਨੂੰ ਕਿਤੇ ਕੋਈ ਸਵਾਲ ਕਰ ਦੇਵੇ, ਇਹ ਆਖ ਦੇਵੇ ਕਿ ਗੁਰੂ ਘਰ ਤੁਸੀਂ ਜਾਂਦੇ ਜੋ, ਗੁਰਬਾਣੀ ਸੁਣਦੇ ਪੜ੍ਹਦੇ ਜੋ, ਪਰ ਦਰਸ਼ਨ ਕੀਤੇ ਗੁਰੂ ਗ੍ਰੰਥ ਸਾਹਿਬ ਜੀ ਦੇ? ਜੇ ਅਸੀਂ ਨਾ ਕੀਤੇ ਹੋਣਗੇ ਤਾਂ ਕੀ ਕਵਾਂਗੇ ਆਪਾਂ ਉਹਨਾਂ ਨੂੰ? ਸਾਡੇ ਕੋਲ ਕੋਈ ਜਵਾਬ ਨਹੀਂ ਹੋਵੇਗਾ। ਇੱਕ ਕੀਤੀ ਪਹਿਲਾਂ ਵੀ ਕਰੀ ਦੀ, ਅੱਜ ਵੀ ਕੀਤੀ ਹੈ ਕਿ ਆਪਣੇ ਸਵਾਲ ਦਾ ਜਵਾਬ ਤੁਹਾਨੂੰ ਜੋ ਕਿ ਦੇਣਾ ਪਵੇ ਨਾ, ਤੁਸੀਂ ਕਹਿ ਸਕਦੇ ਹਾਂ ਭਾਈ ਅਸੀਂ ਗੁਰਬਾਣੀ ਸੁਣਦੇ ਹਾਂ, ਪੜ੍ਹਦੇ ਹਾਂ, ਗੁਰੂ ਘਰ ਜਾਂਦੇ ਦਰਸ਼ਨ ਕਰਦੇ ਹਾਂ, ਅਸੀਂ ਦਰਸ਼ਨ ਕੀਤੇ ਆ। ਸੋ ਬੜੇ ਭਾਗਾਂ ਵਾਲੇ ਹਾਂ ਪਿਆਰਿਓ। ਸੋ ਦਰਸ਼ਨ ਕਰਨੇ ਗੁਰੂ ਸਾਹਿਬ ਮਹਾਰਾਜ ਜੀ ਦੇ, ਸੇਵਾ ਸੰਗਤ ਕਰਨੀ। ਸੋ ਬਹੁਤ ਚੰਗੇ ਕਰਮ ਭਾਗ ਹੋਣ ਤੇ ਤਾਂ ਜਾ ਕੇ ਟਾਈਮ ਸਮਾਂ ਮੌਕਾ ਜਿਹੜਾ ਹੈ ਪਿਆਰਿਓ ਬਣਦਾ ਹੈ। ਤੇ ਇਸ ਕਰਕੇ ਸੋ ਲੰਗਰ ਪ੍ਰਸ਼ਾਦਾ ਤਿਆਰ ਹੈ, ਸੋ ਦੇਗ ਪ੍ਰਸ਼ਾਦ ਵਰਤਣ ਲੱਗੀ ਹੈ। ਸੋ ਗੁਰੂ ਪਿਆਰਿਓ, ਸੋ ਦੇਗ ਪ੍ਰਸ਼ਾਦ ਲੈਣ ਤੋਂ ਬਾਅਦ ਆਪ ਸਭ ਨੇ ਸੋ ਲੰਗਰ ਪ੍ਰਸ਼ਾਦਾ ਵੀ ਛਕ ਕੇ ਜਾਣਾ ਹੈ। ਤਾਂ ਅੱਜ ਆਪਣੇ ਲਾਗੇ ਜੋ ਸ਼ਹੀਦ ਭਾਈ ਫੌਜਾ ਸਿੰਘ ਜੀ ਜੋ ਚੈਰੀਟੇਬਲ ਟਰਸਟ ਹੈ, ਉੱਥੇ ਵੀ ਉਹਨਾਂ ਵੱਲੋਂ ਆਪ ਜੀ ਨੂੰ ਰੱਖੇ ਹੋਏ ਬੀਬਾ ਅਮਰਜੀਤ ਕੌਰ ਜੀ ਦੇ ਅਖੰਡ ਸਾਹਿਬ ਜੀ ਦੇ ਸਾਲਾਨਾ ਸਮਾਗਮ ਜਿਹੜੇ ਨੇ, ਉੱਥੇ ਪਹੁੰਚਣ ਦੀ ਅਰਦਾਸ ਬੇਨਤੀ ਸੱਦਾ ਪੱਤਰ ਆਇਆ ਹੈ। ਸੋ ਉੱਥੇ ਵੀ ਆਪਾਂ ਸਾਰਿਆਂ ਨੇ ਟਾਈਮ ਸਮਾਂ ਕੱਢ ਕੇ ਜਾਣਾ ਹੈ ਪਿਆਰਿਓ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸੋ ਲੰਗਰਾਂ ਦੀ ਜਿਹੜੀ ਸੇਵਾ ਹੈ, ਹੁਣ ਆਪਾਂ ਵੀ ਗੱਲ ਕਰਨ ਲੱਗੇ ਕਿ ਜੋ ਲੰਗਰ ਨੇ ਪਿਆਰਿਓ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਚੱਲਦੇ ਆ ਰਹੇ ਨੇ, ਤੇ ਇਹਨਾਂ ਲੰਗਰਾਂ ਦੀ ਸੇਵਾ ਕਰਨ ਪਿੱਛੇ ਬੜਾ ਵੱਡਾ ਸੋ ਪਿਆਰਿਓ ਇਤਿਹਾਸ ਵਿਚਾਰ ਜਿਹੜਾ ਖਿਆਲ ਹੈ ਉਹ ਸਮੇਂ ਦੇ ਨਾਲ ਚੱਲਦਾ ਆਇਆ ਹੈ। ਲੰਗਰਾਂ ਦਾ ਜਿਹੜਾ ਪੁੰਨਦਾਨ ਕਰਨਾ ਹੈ, ਲੰਗਰ ਲਾਉਣੇ ਨੇ। ਸੋ ਪਿਆਰੋ, ਇਸ ਦੇ ਸੰਬੰਧ ਵਿੱਚ ਇਤਿਹਾਸ ਦੱਸਦਾ ਹੈ, ਵਿਚਾਰ ਦੱਸਦੀ ਹੈ ਪੁਰਾਣੀ ਵਿਦਵਾਨਾਂ ਦੀ ਕਿ ਜੋ ਰਾਜਾ ਜਨਕ ਹੋਇਆ ਨਾ, ਸੋ ਉਸ ਨੂੰ ਇੱਕ ਵਾਰੀ ਰਾਤ ਨੂੰ ਖਿਆਲ ਵਿਚਾਰ ਆਇਆ ਮਨ ਵਿੱਚ ਕਿ ਮੈਂ ਰਾਜ ਭਾਗ ਦਾ ਮਾਲਕ ਕਿਵੇਂ ਬਣ ਗਿਆ। ਸੀਤਾ ਪੁੱਤਰੀ ਮੇਰੀ ਬਣੀ ਹੈ, ਸ਼੍ਰੀ ਰਾਮਚੰਦਰ ਜੀ ਮੇਰੇ ਜਵਾਈ ਰਾਜ ਬਣੇ ਨੇ, ਮੈਂ ਰਾਜ ਭਾਗ ਦਾ ਮਾਲਕ ਬਣਿਆ, ਇਹਦਾ ਕਾਰਨ ਕੀ ਹੈ? ਕੋਈ ਐਸਾ ਮੈਂ ਕਿਹੜਾ ਪੁੰਨ ਦਾ ਚੰਗਾ ਕਰਮ ਕੀਤਾ ਏ ਜਿਹਦੇ ਕਰਕੇ ਮੈਨੂੰ ਰਾਜ ਭਾਗ ਮਿਲਿਆ ਏ? ਪਿਆਰਿਓ, ਉਹਨੇ ਸਾਰੀ ਰਾਤ ਸੋਚਦਿਆਂ ਵਿਚਾਰਦਿਆਂ ਲੰਘਾ ਦਿੱਤੀ, ਨੀਂਦ ਨਹੀਂ ਆਈ, ਦਿਨ ਚੜ੍ਹਿਆ। ਉਹਨੇ ਸੱਦਣਾ ਕੀਤਾ ਜਿੰਨੇ ਵੀ ਉਸ ਵਕਤ ਉਹਦੇ ਰਾਜ ਭਾਗ ਦੇ ਵਿੱਚ ਵਿਦਵਾਨ ਗਿਆਨਵਾਨ ਸਨ, ਤੇ ਉਹਨਾਂ ਨੂੰ ਪੁੱਛਣਾ ਕੀਤਾ ਕਿ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ ਜੋ ਮੈਂ ਸਾਰੀ ਰਾਤ ਸੋਚਦਾ ਰਿਹਾ, ਖਿਆਲ ਵਿਚਾਰ ਵਿੱਚ ਮੇਰੇ ਆਇਆ ਹੈ, ਤੇ ਮੇਰੇ ਰਾਜ ਭਾਗ ਮਿਲਣ ਦਾ ਕਾਰਨ ਕੀ ਹੈ, ਇਹਦਾ ਕੋਈ ਜਵਾਬ ਹੈ ਤਾਂ ਦੱਸਣਾ ਕਰੋ, ਦੇਣਾ ਕਰੋ ਮੈਨੂੰ। ਸੋ ਪਿਆਰਿਓ, ਬੜੇ ਜੋਤਸ਼ੀ ਟੇਵੇ ਲਾਉਣ ਵਾਲੇ ਜਿਹਨਾਂ ਟੇਵੇ ਲਾਏ, ਪਰ ਸਮਝ ਵਿੱਚ ਨਹੀਂ ਆਏ, ਇਸ ਗੱਲ ਦਾ ਸਵਾਲ ਜਵਾਬ ਉੱਤਰ ਨਹੀਂ ਆਇਆ। ਉਹ ਕਹਿਣ ਲੱਗੇ, ਮਹਾਰਾਜ, ਸੋ ਆਪ ਕਿਸੇ ਮਹਾਂਪੁਰਖ ਕੋਲ, ਸਤਿਪੁਰਖ ਕੋਲ ਜਾਣਾ ਕਰੋ ਜੋ ਕਿ ਤੁਹਾਡੇ ਸਵਾਲ ਦਾ ਜਵਾਬ ਦੇ ਸਕੇ। ਸਾਡਾ ਟੇਵਾ ਨਹੀਂ ਦੱਸ ਰਿਹਾ ਭਵਿੱਖ ਦੇ ਵਿੱਚ। ਅਸੀਂ ਬੀਤਿਆ ਸਮਾਂ ਤੇ ਦੱਸ ਸਕਦੇ ਹਾਂ, ਪਰ ਆਉਣਾ ਸਮਾਂ ਭਵਿੱਖ ਜਿਹੜਾ ਉਸ ਨਹੀਂ ਕੋਈ ਰਸਤਾ ਮਿਲ ਰਿਹਾ ਦੱਸਣ ਦਾ। ਹੁਣ ਕਹਿੰਦੇ ਜਨਕ ਰਾਜ ਨੇ ਆਪਣੇ ਨਾਲ ਕੁਝ ਅੰਗ ਰੱਖੇ ਲਏ, ਰਥ 'ਤੇ ਸਵਾਰ ਹੋ ਕੇ ਚੱਲ ਪਿਆ ਐਸਾ ਕੋਈ ਸਤਿਪੁਰਖ ਮਹਾਂਪੁਰਖ ਲੱਭਣ ਜੋ ਉਹਨੂੰ ਉਹਦੀ ਇਸ ਗੱਲ ਦਾ ਜਵਾਬ ਦੇ ਸਕੇ ਕਿ ਉਹਨੂੰ ਰਾਜ ਭਾਗ ਜਿਹੜਾ ਕਿਉਂ ਮਿਲਿਆ ਹੈ, ਉਹਦਾ ਕਾਰਨ ਕੀ ਹੈ, ਕੋਈ ਐਸਾ ਕਿਹੜਾ ਪੁੰਨ ਫਲ ਕੀਤਾ ਹੈ ਜਿਹਦੇ ਕਰਕੇ ਜਨਕਪੁਰੀ ਦਾ। ਪਿਆਰਿਓ, ਜਦੋਂ ਉਹ ਗਿਆ ਤਾਂ ਅੱਗੇ ਇੱਕ ਜੰਗਲ ਵਿੱਚ ਤਪੱਸਿਆ ਕਰਦਾ ਵੇਖਿਆ ਉਹਨੇ, ਉਹਦੇ ਕੋਲ ਖੜ੍ਹ ਗਿਆ। ਕੁਝ ਸਮੇਂ ਬਾਅਦ ਉਹਨੇ ਅੱਖਾਂ ਖੋਲ੍ਹੀਆਂ ਤੇ ਪਿਆਰਿਓ, ਉਹਨੇ ਕੁਝ ਰੁੱਖਾਂ ਦੇ ਪੱਤੇ ਖਾਧੇ, ਜਲ ਪਾਣੀ ਛਕਿਆ ਤੇ ਪੁੱਛਿਆ ਰਾਜਨ ਨੂੰ, ਕਹੋ ਰਾਜਨ, ਕਿੱਦਾਂ ਆਏ ਹੋ, ਕਿਵੇਂ ਆਉਣਾ ਹੋਇਆ? ਉਹ ਕਹਿੰਦਾ ਜੀ ਮਹਾਰਾਜ, ਮੈਂ ਤੁਹਾਡਾ ਦਾਸ ਇੱਕ ਬੇਨਤੀ ਕਰਨ ਆਇਆ। ਉਹਨੇ ਵੇਖੋ ਇਹ ਨਹੀਂ ਆਖਿਆ ਕਿ ਮੈਂ ਰਾਜਾ ਵਾਂ, ਉਹ ਦਾਸ ਬਣ ਕੇ ਆਇਆ। ਕਹਿੰਦਾ ਮੈਂ ਦਾਸ ਬਣ ਕੇ ਬੇਨਤੀ ਕਰਦਾ ਕਿ ਮੈਂ ਇੱਕ ਸਵਾਲ ਦਾ ਜਵਾਬ ਚਾਹੁੰਦਾ ਕਿ ਮੈਨੂੰ ਰਾਜ ਭਾਗ ਮਿਲਿਆ, ਉਹਦਾ ਕੀ ਕਾਰਨ ਹੈ, ਕੋਈ ਐਸਾ ਕਿਹੜਾ ਪੁੰਨ ਫਲ ਮੈਂ ਕੀਤਾ ਹੈ ਜਿਹਦੇ ਕਰਕੇ ਮੈਨੂੰ ਰਾਜ ਭਾਗ ਮਿਲਿਆ ਹੈ। ਉਹਨੇ ਆਖਿਆ ਕਿ ਅੱਗੇ ਚਲਾ ਜਾ ਥੋੜ੍ਹਾ ਜਿਹਾ, ਤੈਨੂੰ ਉਹ ਜਵਾਬ ਉੱਥੋਂ ਮਿਲੇਗਾ। ਉਹਨੇ ਵੇਖੋ ਇਹ ਨਹੀਂ ਆਖਿਆ ਕਿ ਪਿਆਰ ਕੱਲ੍ਹ ਜਾਵਾਂਗਾ ਜਾਂ ਕੋਈ ਠਹਿਰ ਕੇ ਚਲੇ ਜਾਂਦੇ ਹਾਂ। ਉਸੇ ਵੇਲੇ ਸਤ ਬਚਨ ਕਹਿ ਕੇ ਅੱਗੇ ਚੱਲ ਪਿਆ।
ਅੱਗੇ ਇੱਕ ਹੋਰ ਤਪਸਵੀ ਬੈਠਾ ਤਪੱਸਿਆ ਕਰਦਾ ਪਿਆ ਹੈ। ਜਾ ਕੇ ਹੱਥ ਜੋੜ ਕੇ ਖਲੋ ਗਿਆ। ਜਿੰਨੇ ਦੇਰ ਉਹਨੇ ਆਪਣੀ ਤਪੱਸਿਆ ਦੀ ਅੱਖ ਨਹੀਂ ਖੋਲ੍ਹੀ, ਉਹ ਜਨਕ ਰਾਜਾ ਹੱਥ ਜੋੜ ਕੇ ਖੜਾ ਰਿਹਾ। ਸੋ ਉਹਨੇ ਵੇਖਿਆ ਤੇ ਉੱਠਿਆ, ਉਹਨੇ ਆਪਣਾ ਪਿਆਰ ਜਿੱਥੇ ਲਾਇਆ ਸੀ ਨਾ ਧੂਣਾ, ਉਹਨੇ ਉਹਦੇ ਵਿੱਚ ਕੁਝ ਸਵਾਹ ਕੱਢੀ, ਛਕੀ, ਪਾਣੀ ਪੀਤਾ ਤੇ ਪੁੱਛਿਆ, ਉਹ ਰਾਜਨ, ਇਹਨੂੰ ਹੱਥ ਜੋੜ ਕੇ ਜਨਕ ਰਾਜੇ ਨੇ ਕਿਹਾ, ਮਹਾਰਾਜ ਮੈਂ ਦਾਸ ਹਾਂ, ਸੇਵਕ ਹਾਂ ਤੁਹਾਡਾ ਪ੍ਰਜਾ ਦਾ, ਤੇ ਮੈਂ ਕੋਈ ਸਵਾਲ ਲੈ ਕੇ ਆਇਆ ਮਨ ਦੇ ਵਿੱਚ, ਉਹਦਾ ਜਵਾਬ ਚਾਹੀਦਾ ਹੈ। ਉਹ ਕਹਿੰਦੇ ਦੱਸੋ। ਕਹਿੰਦਾ ਕਿ ਮੈਂ ਰਾਜ ਭਾਗ ਦਾ ਮਾਲਕ ਬਣਿਆ, ਕਿਵੇਂ ਬਣਿਆ, ਇਹਦਾ ਕੀ ਕਾਰਨ ਹੈ, ਕਿਹੜਾ ਪੁੰਨ ਕੀਤਾ ਜਿਹਦੇ ਕਰਕੇ ਰਾਜ ਮਿਲਿਆ ਹੈ। ਹੁਣ ਉਹ ਕਹਿੰਦਾ ਕਿ ਇਸ ਤੋਂ ਅੱਗੇ ਥੋੜ੍ਹੀ ਜਾ, ਉੱਥੇ ਇੱਕ ਨਵ ਜਨਮਾ ਬੱਚਾ ਹੈ, ਉਹ ਤੈਨੂੰ ਜਵਾਬ ਦੇਵੇਗਾ ਇਸ ਗੱਲ ਦਾ। ਸਤ ਬਚਨ ਕਹਿ ਕੇ ਚੱਲ ਪਿਆ। ਪਿਆਰੋ, ਉਹਨੇ ਇਹ ਨਹੀਂ ਸੋਚਿਆ ਵਿਚਾਰਿਆ ਕਿ ਕੈਸੇ ਤਪਸਵੀ ਨੇ, ਕੈਸੇ ਸਾਧੂ, ਕੈਸੇ ਮਹਾਂਪੁਰਖ ਨੇ, ਇਹਨਾਂ ਦੀ ਕੈਸੀ ਬੰਦਗੀ ਹੈ ਕਿ ਮੇਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇ, ਜੋ ਇੱਕ ਸਵਾਲ ਮੇਰੇ ਮਨ ਵਿੱਚ ਆਇਆ ਹੈ। ਸਤ ਬਚਨ ਕਹਿ ਕੇ ਚੱਲ ਪਿਆ ਤੇ ਪਿਆਰੋ ਅੱਗੇ ਚੱਲ ਕੇ ਉਹਨੇ ਉਸ ਘਰ ਦਾ ਪਤਾ ਕੀਤਾ ਤੇ ਜਿੱਥੇ ਨਵ ਜਨਮਾ ਬੱਚਾ ਜਿਹੜਾ ਸੀ ਉਹ ਪੈਦਾ ਹੋਇਆ ਸੀ। ਹੁਣ ਉਹਨੇ ਜਾ ਕੇ ਉਹਨਾਂ ਘਰ ਵਾਲਿਆਂ ਨੂੰ ਜਦੋਂ ਆਖਿਆ ਕਿ ਮੈਂ ਤੁਹਾਡੇ ਇਸ ਨਵ ਜਨਮੇ ਬੱਚੇ ਨੂੰ ਮਿਲਣਾ ਹੈ, ਮੈਨੂੰ ਮਿਲਾਓ, ਦਰਸ਼ਨ ਕਰੋ। ਉਹਨਾਂ ਨੇ ਆਪਣੇ ਚੰਗੇ ਭਾਗ ਜਾਣਦਿਆਂ ਉਸ ਵੇਲੇ ਬੱਚਾ ਜਿਹੜਾ ਸੀ ਉਹ ਮੰਗਾਇਆ ਤੇ ਜਨਕ ਨੂੰ ਦਰਸ਼ਨ ਕਰਾਇਆ, ਕਿਉਂਕਿ ਉਹਨਾਂ ਨੂੰ ਮਨ 'ਚ ਖੁਸ਼ੀ, ਸਾਡੇ ਘਰ ਰਾਜਾ ਚੱਲ ਕੇ ਆਇਆ ਹੈ, ਸਾਡੇ ਬੱਚੇ ਨੂੰ ਇਹਨੇ ਵੇਖ ਕੇ ਤੇ ਦਰਸ਼ਨ ਪਾਇਆ ਹੈ। ਹੁਣ ਕਹਿੰਦੇ ਕਿ ਜਦੋਂ ਉਹਨੇ ਬੱਚੇ ਨੂੰ ਆਪਣੇ ਹੱਥਾਂ ਵਿੱਚ ਲਿਆ ਨਾ, ਚੁੱਕਿਆ, ਤਾਂ ਉਹ ਬੋਲ ਪਿਆ। ਅਜੇ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਨਵ ਜਨਮਾ ਬੱਚਾ ਕੋਈ ਬੋਲਦਾ ਨਹੀਂ ਹੈ, ਉਹਨੂੰ ਬੋਲਣ ਲੱਗਿਆ ਕੋਈ ਸਾਲ 6 ਮਹੀਨੇ ਲੱਗਦੇ ਨੇ। ਹੌਲੀ ਹੌਲੀ ਉਹ ਸਿੱਖਦਾ ਗੱਲਾਂ ਬਾਤਾਂ ਕਰਨੀਆਂ, ਬੋਲੀ ਸਮਝਦਾ ਹੈ ਪਹਿਲਾਂ, ਇਸ਼ਾਰੇ ਸਮਝਦਾ ਹੈ, ਫਿਰ ਜਾ ਕੇ ਬੋਲਦਾ ਹੈ। ਜਦੋਂ ਉਹਨੇ ਚੁੱਕਿਆ ਬੋਲ ਪਿਆ, ਕਹਿੰਦਾ ਰਾਜਨ ਤੇਰਾ ਜਿਹੜਾ ਸਵਾਲ ਹੈ ਨਾ ਉਹਦਾ ਜਵਾਬ ਧਿਆਨ ਨਾਲ ਸੁਣਨਾ ਕਰ। ਤੂੰ ਪਿੱਛੋਂ ਪੁੱਛਦਾ ਆਇਆ ਹੈ ਤਪਸਵੀਆਂ ਕੋਲੋਂ, ਜੋਸ਼ੀਆਂ ਕੋਲੋਂ ਕਿ ਮੈਨੂੰ ਰਾਜ ਭਾਗ ਮਿਲਣ ਦਾ ਕੀ ਕਾਰਨ ਹੈ, ਉਹਦਾ ਕਾਰਨ ਸੁਣਨਾ ਕਰ ਕਿ ਅਸੀਂ ਚਾਰ ਭਰਾ ਸਾਂ ਤੇਰੇ ਸਮੇਤ, ਤੇ ਸਾਡੇ ਘਰ ਗਰੀਬੀ ਬੜੀ ਸੀ ਤੇ ਸਾਨੂੰ ਰੋਜ਼ ਪ੍ਰਸ਼ਾਦਾ ਨਹੀਂ ਸੀ ਮਿਲਦਾ ਖਾਣ ਵਾਸਤੇ। ਕਦੀ ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ ਪ੍ਰਸ਼ਾਦਾ ਮਿਲਦਾ ਸੀ। ਤੇ ਇੱਕ ਦਿਨ ਸਾਨੂੰ ਪ੍ਰਸ਼ਾਦਾ 3 ਦਿਨਾਂ ਬਾਅਦ ਮਿਲਿਆ ਜਾ ਕੇ, ਤੇ ਬਾਹਰ ਕੋਈ ਇਸ ਤਰ੍ਹਾਂ ਹੀ ਆਵਾਜ਼ ਦੇਣ ਵਾਲਾ ਆ ਗਿਆ ਪ੍ਰਸ਼ਾਦੇ ਦੀ। ਕਹਿੰਦਾ ਕਿ ਪਿਆਰਿਓ ਮੈਨੂੰ ਕੋਈ ਲੰਗਰ ਪ੍ਰਸ਼ਾਦਾ ਛਕਾਓ, ਭੁੱਖ ਲੱਗੀ ਹੈ।
ਤੇ ਅਸੀਂ ਜਦੋਂ ਚਾਰੇ ਜਾਣਾ, ਤੇਰੇ ਸਮੇਤ ਚਾਰਾਂ ਭਰਾਵਾਂ ਨੇ, ਨਾ ਸਾਡੀ ਮਾਂ ਨੇ ਕੋਈ ਜਵਾਬ ਦਿੱਤਾ ਉਹਨੂੰ ਇਸ ਦੇ ਬਾਰੇ। ਤੋ ਆਖਰ ਬੂਹਾ ਖੜਕਾਉਂਦਾ ਹਟ ਕੇ ਉਹ ਅੰਦਰ ਆ ਗਿਆ। ਬੂਹਾ ਖੁੱਲ੍ਹਾ ਸੀ, ਢੁਕਿਆ ਸੀ। ਅੰਦਰ ਆ ਕੇ ਤੇ ਉਹਨੇ ਪਹਿਲਾਂ ਸੋ ਮੈਨੂੰ ਆਖਿਆ ਪ੍ਰਸ਼ਾਦਾ ਛਕਾਉਣ ਨੂੰ, ਕਹਿ ਬੱਚੇ ਬੇਟੇ ਮੈਂ ਪ੍ਰਸ਼ਾਦਾ ਛਕਣਾ ਏ। ਮੈਂ ਥਾਲੀ 'ਚ ਪਾਇਆ ਸੀ ਪ੍ਰਸ਼ਾਦਾ ਤੇ ਖਾਣ ਲੱਗਾ ਸਾਂ, ਤੇ ਮੈਂ ਉਹਨੂੰ ਆਖ ਬੈਠਾ ਕਿ ਜੇ ਮੈਂ ਆਪਣਾ ਲੰਗਰ ਪ੍ਰਸ਼ਾਦਾ ਤੈਨੂੰ ਦੇ ਦਿਆਂ ਖਾਣ ਵਾਸਤੇ ਤੇ ਮੈਂ ਤੇ ਫਿਰ ਭੁੱਖਾ ਮਰ ਜਾਵਾਂਗਾ, ਇਸ ਕਰਕੇ ਮੈਂ ਨਹੀਂ ਦੇ ਸਕਦਾ। ਹੁਣ ਉਹਨੇ ਦੂਜੇ ਭਰਾ ਨੂੰ ਆਖਿਆ, ਸਾਡੇ ਚੌਂ ਭਰਾਵਾਂ ਦੇ ਵਿੱਚੋਂ, ਐ ਰਾਜਨ ਜੋ ਤੂੰ ਵੀ ਉਹਨਾਂ ਵਿੱਚ ਸਾਂ, ਤੇ ਉਹਨੂੰ ਆਖਿਆ ਕਿ ਬੇਟੇ ਤੂੰ ਦੇ ਦੇ ਪ੍ਰਸ਼ਾਦਾ ਮੈਨੂੰ, ਮੈਂ ਭੁੱਖਾ, ਮੈਂ ਖਾਣਾ ਹੈ। ਉਹ ਕਹਿਣ ਲੱਗਾ ਜੇ ਮੈਂ ਤੈਨੂੰ ਦੇ ਦੇਵਾਂ ਤੇ ਮੈਂ ਕੀ ਸੁਆਹ ਖਾਵਾਂ, ਤੇ ਜਿਹਨੂੰ ਤੂੰ ਪਿੱਛੇ ਮਿਲ ਕੇ ਆਇਆ ਏਂ, ਜੋ ਤਪੱਸਿਆ ਕਰਦਾ ਪਿਆ ਸੀ, ਉਹ ਸੁਆਹ ਖਾਂਦਾ ਤੂੰ ਵੇਖਿਆ ਉਹਨੂੰ ਆਪਣੇ ਅੱਖੀਂ ਪਾਣੀ ਪੀਣ ਤੋਂ ਪਹਿਲਾਂ ਉਹਨੇ ਆਪਣੇ ਲਾਏ ਉਸ ਧੂਣੇ ਵਿੱਚੋਂ ਚੁੱਕ ਕੇ ਸੁਆਹ ਖਾਧੀ ਤੇ ਪਾਣੀ ਪੀਤਾ, ਉਸ ਨੂੰ ਇਸ ਦਾ ਇਹ ਫਲ ਮਿਲਿਆ। ਹੁਣ ਜਿਹੜਾ ਤੀਜਾ ਸੀ ਤੂੰ ਉਹਨੂੰ ਆਖਿਆ, ਜਦੋਂ ਪਰਮਾਤਮਾ ਵਾਹਿਗੁਰੂ ਦੇ ਭੇਜੇ ਹੋਏ ਇਸ ਜਗ ਸੰਸਾਰ 'ਤੇ ਉਸ ਮੰਗਣ ਵਾਲੇ ਨੇ ਲੰਗਰ ਪ੍ਰਸ਼ਾਦਾ, ਤੇ ਤੀਜੇ ਨੇ ਆਖ ਦਿੱਤਾ ਕਿ ਜੇ ਤੈਨੂੰ ਦੇ ਦਾਂ ਮੈਂ ਆਪਣਾ ਲੰਗਰ ਪ੍ਰਸ਼ਾਦਾ ਆਪਣੇ ਹਿੱਸੇ ਦਾ, ਤੇ ਮੈਂ ਕੀ ਰੁੱਖਾਂ ਦੇ ਪੱਤੇ ਖਾਵਾਂ। ਤੇ ਜਿਹਨੂੰ ਸਭ ਤੋਂ ਪਹਿਲੋਂ ਮਿਲਿਆ ਰਸਤੇ ਵਿੱਚ, ਉਹੋ ਹੀ ਉਹ ਬੈਠਾ ਉੱਥੇ ਤਪੱਸਿਆ ਕਰਨ ਤੋਂ ਬਾਅਦ ਪੱਤੇ ਖਾ ਕੇ ਪਾਣੀ ਪੀ ਗੁਜ਼ਾਰਾ ਕਰਦਾ ਪਿਆ ਹੈ। ਹੁਣ ਸਾਡੇ ਚੌਂ ਵਿੱਚੋਂ ਤਿੰਨਾਂ ਨੇ ਜੋ ਇਨਕਾਰ ਕਰ ਦਿੱਤਾ ਉਹਨੂੰ, ਤੇ ਫਿਰ ਚੌਥੇ ਜੋ ਤੂੰ ਸਾਂ ਹੈ ਜਨਕ ਰਾਜਾ, ਤੈਨੂੰ ਉਹਨੇ ਆਖਿਆ ਕਿ ਬੇਟੇ ਪੁੱਤਰ ਲੰਗਰ ਪ੍ਰਸ਼ਾਦਾ ਛਕਾ ਮੈਨੂੰ, ਇਹਨਾਂ ਤੇ ਦਿੱਤਾ ਨਹੀਂ, ਤੇਰੇ ਭਰਾਵਾਂ ਨੇ ਤਿੰਨਾਂ ਨੇ ਇਨਕਾਰ ਕਰ ਦਿੱਤਾ ਹੈ। ਤੇ ਤੂੰ ਉਹਨੂੰ ਹੱਥ ਜੋੜ ਕੇ ਦੋਵੇਂ ਤੇ ਲੰਗਰ ਪ੍ਰਸ਼ਾਦਾ ਜਿਹੜਾ ਸੀ ਪਿਆਰਿਆ ਉਹਨੂੰ ਛਕਾਇਆ, ਜਿਹਦੇ ਬਦਲੇ ਤੂੰ ਇਹ ਰਾਜ ਭਾਗ ਦਾ ਸੁੱਖ ਪਾਇਆ। ਅਸੀਂ ਤਿੰਨੇ ਭਰਾ ਉਹਨੂੰ ਨਹੀਂ ਛਕਾ ਸਕੇ ਪ੍ਰਸਾਦਾ। ਇੱਕ ਨੇ ਪੱਤੇ ਖਾ ਕੇ ਆਪਣਾ ਜੀਵਨ ਗੁਜ਼ਾਰਨਾ ਕੀਤਾ ਹੈ, ਦੂਜੇ ਸਵਾਹ ਜੋ ਧੂਣੇ ਦੀ ਸੀ। ਤੀਜਾ ਮੈਂ ਗੱਲ ਕੀਤੀ ਸੀ, ਉਹਨੂੰ ਆਖਿਆ ਸੀ ਕਿ ਜੇ ਮੈਂ ਤੈਨੂੰ ਆਪਣੇ ਹਿੱਸੇ ਦਾ ਪ੍ਰਸ਼ਾਦਾ ਦੇ ਦਾਂ ਕਿ ਤਾਂ ਮੈਂ ਕੀ ਭੁੱਖਾ ਮਰਾਂ, ਤੇ ਇਸ ਕਰਕੇ ਮੈਂ ਹੁਣ ਮਰ ਜਾਣਾ ਏ, ਤੇ ਸਵਾਲ ਦਾ ਜਵਾਬ ਦੇਣ ਵਾਸਤੇ ਹੀ ਮੈਂ ਕੁਝ ਸਮਾਂ ਜੀਂਦਾ ਸਾਂ। ਤੇ ਇਸ ਤਰ੍ਹਾਂ ਪਿਆਰਿਓ ਜਨਕ ਰਾਜਾ ਦੇ ਸਵਾਲ ਦਾ ਜਵਾਬ ਮਿਲ ਗਿਆ ਉਹਨੂੰ। ਇੱਕ ਬਹੁਤ ਵੱਡਾ ਮਹਾਤਮਾ ਲੰਗਰ ਪ੍ਰਸ਼ਾਦ ਦਾ ਪਿਆਰਿਓ, ਜਿਹਦੇ ਕਰਕੇ ਫਿਰ ਕਰਮਾਂ ਦਾ ਫਲ ਜਿਹੜਾ ਨਾ ਮਨੁੱਖਤਾ ਨੂੰ ਮਿਲਦਾ ਏ, ਜੋ ਜੋ ਕਰਮ ਕਰਦਾ ਏ। ਅੱਜ ਜਿਹਨਾਂ ਲੰਗਰ ਪ੍ਰਸ਼ਾਦਾ ਪਿਆਰਿਓ ਲਾਇਆ ਗਿਆ ਏ, ਪਰਮਾਤਮਾ ਦੀ ਕਿਰਪਾ ਮਿਹਰ ਕਰੇ, ਇਹਨਾਂ ਨੂੰ ਵੀ ਉਹ ਸੁੱਖ ਸਾਧਨ ਦੇਵੇ ਜਿਹੜੇ ਇਹਨਾਂ ਦੇ ਮਨੋਭਾਵਨਾ ਕਾਮਨਾ ਨੇ, ਵਾਹਿਗੁਰੂ ਪੂਰੀਆਂ ਕਰੇ। ਸੋ ਨਾਮ ਜਪਾ ਚਰਨੀ ਲਾਵੇ, ਕੀਤੀਆਂ ਸੇਵਾ ਸਭ ਦੀਆਂ ਤਨ ਮਨ ਧਨ ਕਰਕੇ ਥਾਂ ਪਾਵੇ। ਵਿਚਾਰ ਕਰਦੇ ਹੋਏ ਗਲਤੀਆਂ ਭੁੱਲਾਂ ਦੀ ਖਿਮਾ ਜੀ।
ਹੇ ਅਚਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ। ਹੇ ਪੂਰਨ ਹੇ ਸਰਬ ਮੈ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ। ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨ ਹਾਰ। ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਦਾਨ ਰਾਖੋ ਹੀਏ ਪਰੋਏ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਕਥਾ ਨਿਥਾਪਤ ਹੋਤ ਹੈ ਸੁਨਹੁ ਸਿੰਘ ਸੁਜਾਨ। ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਕਥਾ ਨਿਥਾਪਤ ਹੋਤ ਹੈ ਸੁਨਹੁ ਸਿੰਘ ਸੁਜਾਨ। ਨਾਨਕ ਗੁਰ ਗੋਬਿੰਦ ਸਿੰਘ ਜੀ ਸਦਾ ਕਰੇ ਕਲਿਆਣ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਬਜ਼ੀ ਤੇ ਚਾਹ ਲੈ ਲਓ।